ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਵਿੱਚ ਸਾਨੂੰ ਸਾਰਿਆਂ ਨੂੰ ਕੁਝ ਪਲ, ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਆਓ ਗੁਰਫਤਿਹ ਪ੍ਰਵਾਨ ਕਰੋ। ਸਤਿਗੁਰੂ ਸਾਡੀਆਂ ਇਹਨਾਂ ਘੜੀਆਂ ਨੂੰ ਸਫਲਾ ਕਰਨ। ਸਾਹਿਬਾਂ ਦੀ ਅਸੀਸ ਲਈਏ। ਸ਼ਬਦ ਵਿਚਾਰ ਤੋਂ ਪਹਿਲੋਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੁੱਖ ਵਾਕ ਰਾਗ ਬੈਰਾੜੀ ਅੰਦਰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 719 ਤੇ ਸੁਭਾਇਮਾਨ ਹੈ। 19 ਤੋਂ ਆਰੰਭਤਾ ਹੈ, 20 ਤੇ ਸਮਾਪਤੀ ਹੈ। ਸ਼ਬਦ ਦੇ ਰਹਾਉ ਦੇ ਬੰਦ ਅੰਦਰ ਕੇਂਦਰੀ ਭਾਵ ਸਤਿਗੁਰਾਂ ਆਖਿਆ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਪਰਮੇਸ਼ਰ ਦਾ ਭਗਤ, ਰੱਬੀ ਪਿਆਰ ਦਾ ਬੰਦੀ, ਅਕਾਲ ਨਾਲ ਜੁੜਿਆ ਹੋਇਆ ਵਿਅਕਤੀ, ਦਾਤੇ ਪ੍ਰਤੀ ਸਨੇਹ ਕਰਨ ਵਾਲਾ ਵਿਅਕਤੀ ਜਿਹੜਾ ਹੈ, ਸਤਿਗੁਰਾਂ ਆਖਿਆ ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ, ਪਰਮਾਤਮਾ ਦਾ ਭਗਤ ਅਖਵਾਉਂਦਾ ਹੈ। ਤੇ ਪਰਮਾਤਮਾ ਦੇ ਗੁਣ ਗਾਣ ਤੋਂ ਹਟਦਾ ਨਹੀਂ। ਲੋਕ ਭਾਵੇਂ ਨਿੰਦਿਆ ਕਰਨ, ਭਾਵੇਂ ਚੁਗਲੀ ਕਰਨ, ਭਾਵੇਂ ਬਖੀਲੀ ਕਰਨ, ਭਾਵੇਂ ਵੈਰ ਵਿਰੋਧਤਾ ਕਰਨ, ਹਰ ਜਨ ਰਾਮ ਨਾਮ ਗੁਣ ਗਾਵੈ। ਇਹ ਸਾਰਾ ਕੁਝ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਜੀਵਨ 'ਚ ਹੰਢਾਇਆ ਹੈ। ਉਹਨਾਂ ਸੁਣਿਆ ਜਦੋਂ ਤੀਜੇ ਪਾਤਸ਼ਾਹ ਦੀ ਸੇਵਾ 'ਚ ਗਏ ਭਾਈ ਜੇਠੇ ਦੇ ਰੂਪ ਵਿੱਚ, ਤੇ ਲੋਕ ਤੀਜੇ ਪਾਤਸ਼ਾਹ ਨੂੰ ਕਹਿੰਦੇ ਹਨ ਵੀ ਇਹ ਬਜ਼ੁਰਗ ਹੋ ਗਏ ਨੇ, ਘਰ ਵਿੱਚ ਕੋਈ ਸੰਭਾਲਦਾ ਨਹੀਂ ਹੋਣਾ, ਤਾਂ ਆ ਗਏ ਨੇ ਇੱਥੇ ਗੁਰੂ ਘਰ ਵਿੱਚ। ਅਸੀਂ ਵੀ ਕਹਿੰਦੇ ਹਾਂ ਵੀ ਐਵੇਂ ਬੈਠਾ ਰਹਿੰਦਾ ਸਾਰਾ ਦਿਨ, ਇਹ ਘਰ ਬੱਚੇ ਪੁੱਛਦੇ ਨਹੀਂ ਹੋਣੇ, ਇੱਥੋਂ ਲੰਗਰ ਛਕਦਾ, ਬਸ ਲੰਗਰ ਵਾਸਤੇ ਸੇਵਾ ਕਰੀ ਜਾਂਦਾ ਹੈ।
ਇਹ ਸਾਡੀ ਜ਼ਿੰਦਗੀ ਦਾ ਇੱਕ ਸੁਭਾਅ ਹੈ ਵੀ ਸਾਨੂੰ ਅਸੀਂ ਖੁਦ ਨਹੀਂ ਕਰਦੇ ਤੇ ਜਿਹੜਾ ਕਰਦਾ ਉਹਨੂੰ ਇੰਨੇ ਤਾਅਨੇ ਮਿਹਣੇ ਮਾਰ ਦਿੰਦੇ ਹਾਂ ਵੀ ਉਹ ਕਰਨ ਜੋਗਾ ਰਹਿੰਦਾ ਨਹੀਂ, ਉਹ ਆਪੇ ਛੱਡ ਜਾਂਦਾ। ਜੇ ਤੇ ਹੋਵੇ ਪੱਕਾ ਭਗਤ, ਜੇ ਤੇ ਹੋਵੇ ਪਿਆਰ ਰੱਬ ਪ੍ਰਤੀ, ਜੇ ਤੇ ਹੋਵੇ ਸਨੇਹ ਬਣਿਆ, ਜੇ ਪਰਮੇਸ਼ਰ ਦੇ ਨਾਮ ਦੀ ਅੰਦਰ ਜਾਗ ਲੱਗ ਜਾਏ ਫਿਰ ਤੇ ਨਹੀਂ ਛੱਡਦਾ। ਜੇ ਅਜੇ ਅਰੰਭਤਾ ਹੈ, ਚਿੱਤ ਕਰਦਾ, ਮਨ ਗੁਰੂ ਗੋਦ ਵਿੱਚ ਲੈ ਕੇ ਆ ਗਿਆ, ਪਰ ਲੋਕਾਂ ਨੇ ਇੰਨਾ ਸਤਾਇਆ ਵੀ ਉਹਨੇ ਫਿਰ ਆਉਣਾ ਛੱਡ ਦਿੱਤਾ ਵੀ ਨਹੀਂ, ਇਹ ਤੇ ਬੜਾ ਹੀ ਜ਼ਿਆਦਾ ਹੀ ਨਿੰਦਦੇ ਨੇ, ਜ਼ਿਆਦਾ ਹੀ ਮਜ਼ਾਕ ਕਰਦੇ ਹਨ। ਹੁਣ ਲੋਕਾਂ ਆਖਿਆ ਵੀ ਇਸ ਉਮਰ 'ਚ ਕੀ ਕਰ ਸਕਦਾ ਹੈ। 62 ਸਾਲਾਂ ਦੀ ਉਮਰ ਵਿੱਚ ਗੁਰੂ ਗੋਦ ਵਿੱਚ ਆਉਂਦੇ ਨੇ ਤੀਜੇ ਪਾਤਸ਼ਾਹ। 74 ਸਾਲਾਂ ਤੱਕ 12 ਸਾਲ ਸਤਿਗੁਰਾਂ ਦੀ ਸੇਵਾ ਕੀਤੀ। ਹੁਣ ਉਸ ਸੇਵਾ ਦੇ ਵਿੱਚ ਇੱਕ ਅਜਿਹੀ ਸੇਵਾ ਸੀ ਜਿੱਥੇ ਗਾਗਰ ਲੈ ਕੇ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਆਉਣਾ ਹੈ ਦਰਿਆ ਦੇ ਵਿੱਚੋਂ, ਪਰ ਓਨਾ ਚਿਰ ਮੇਰੇ ਮਾਲਕ ਪੁੱਠੇ ਪੈਰੀਂ ਤੁਰਦੇ ਨੇ ਜਿੰਨਾ ਚਿਰ ਗੋਇੰਦਵਾਲ ਦੀ ਜੂਹ ਹੈ ਵੀ ਮੇਰੇ ਗੁਰੂ ਵੱਲ। ਆਪਾਂ ਤੇ ਬਹਾਨਾ ਬਣਾ ਲੈਂਦੇ ਹਾਂ, ਬਾਬੇ ਨੇ ਮੱਕਾ ਫੇਰਤਾ ਜੀ, ਪਿੱਠ ਜਿਹੜੇ ਪਾਸੇ ਮਰਜ਼ੀ ਕਰ ਲਓ ਬਹਾਨਾ। ਮੇਰੇ ਵਰਗੇ ਪ੍ਰਚਾਰਕ ਵੀ ਕਹਿਣਗੇ ਵੀ ਸਾਰੇ ਪਾਸੇ ਰੱਬ, ਪਰ ਉੱਥੇ ਸਤਿਗੁਰੂ ਤੀਜੇ ਪਾਤਸ਼ਾਹ ਨੂੰ ਪੁੱਛੋ ਵੀ ਗੁਰੂ ਦਾ ਸਤਿਕਾਰ ਕਿਵੇਂ ਕਰਨਾ ਹੈ। ਜਿੰਨਾ ਚਿਰ ਗੋਇੰਦਵਾਲ ਸਾਹਿਬ ਦੀ ਜੂਹ ਹੈ ਓਨਾ ਚਿਰ ਪੁੱਠੇ ਪੈਰੀਂ ਤੁਰਦੇ ਨੇ ਵੀ ਮੇਰੀ ਮੇਰੇ ਗੁਰੂ ਵੱਲ ਪਿੱਠ ਨਾ ਹੋਵੇ। ਆਪਾਂ ਤੇ ਪਰਵਾਹ ਹੀ ਨਹੀਂ ਕਰਦੇ, ਮੱਥਾ ਟੇਕ ਕੇ ਉਸੇ ਤਰ੍ਹਾਂ ਸਾਡੇ ਵਰਗੇ ਤੁਰ ਪੈਂਦੇ ਹਨ ਵੀ ਪਿੱਠ ਹੋਵੇ ਨਾ ਹੋਵੇ ਸਾਨੂੰ ਕੋਈ ਪਰਵਾਹ ਨਹੀਂ। ਇਹ ਸ਼ਰਧਾ ਭਾਵ ਪ੍ਰਗਟ ਕਰਨ ਵਾਸਤੇ ਤਰੀਕੇ ਸਨ, ਭਾਵਨਾ ਸੀ ਇੱਕ। ਹੌਲੀ ਹੌਲੀ ਸਾਡੇ ਅੰਦਰੋਂ ਇਹ ਸ਼ਰਧਾ, ਇਹ ਭਾਵਨਾ, ਗੁਰੂ ਪ੍ਰਤੀ ਸਨੇਹ, ਇਹ ਪਿਆਰ ਖਤਮ ਹੁੰਦਾ ਜਾ ਰਿਹਾ ਹੈ। ਇਹ ਤੇ ਵੇਖਿਆ ਸੁਣਿਆ ਸੀ ਸਤਿਗੁਰੂ ਤੀਜੇ ਪਾਤਸ਼ਾਹ ਪ੍ਰਤੀ ਲੋਕਾਂ ਦਾ ਸੁਭਾਅ ਵੀ ਲੋਕ ਨਿੰਦਿਆ ਕਰਦੇ ਨੇ, ਪਰ ਇੱਕ ਦਿਨ ਆਪਣੀ ਵਾਰੀ ਆ ਗਈ। ਜਦੋਂ ਆਪਣੀ ਵਾਰੀ ਆਉਂਦੀ ਹੈ, ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਸੇਵਾ ਵਿੱਚ ਲੱਗੇ ਨੇ। ਸੇਵਾ ਕਰਦਿਆਂ ਫਲ ਮਿਲ ਚੁੱਕਾ ਹੈ, ਗੁਰੂ ਘਰ ਦੇ ਜਵਾਈ ਬਣ ਚੁੱਕੇ ਨੇ। ਤੀਜੇ ਪਾਤਸ਼ਾਹ ਨੇ ਆਪਣੀ ਧੀ ਦਾ ਨਾਤਾ ਦੇ ਦਿੱਤਾ ਹੈ। ਨਾਮ ਜਪਣ ਵਾਲਾ, ਸੇਵਾ ਦੇ ਰੂਪ ਵਿੱਚ ਸੇਵਾ ਕਰਨ ਵਾਲਾ ਨਿਸ਼ਕਾਮੀ ਵਿਅਕਤੀ ਜਿਹੜੇ ਫਲ ਪ੍ਰਾਪਤ ਕਰਦਾ ਹੈ, ਗੁਰਬਾਣੀ ਕਹਿੰਦੇ ਨੇ ਉਹ ਇਸ ਤਰ੍ਹਾਂ ਹਨ: ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ।
ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲਹਿ ਸਾਧੈ। ਉਹ ਇਹਨਾਂ ਨੂੰ ਵਸ ਵਿੱਚ ਕਰ ਲੈਂਦੇ ਨੇ ਪੰਜਾਂ ਨੂੰ, ਤੇਰੀ ਸ਼ਰਨ ਵਿੱਚ ਆ ਕੇ। ਇਸ ਕਰਕੇ ਸਾਹਿਬ ਆਖਿਆ, ਮੇਰੇ ਮੁਖ ਚੋਂ ਇਹ ਆਪ ਮੁਹਾਰੇ ਬੋਲ ਨਿਕਲਦੇ ਨੇ ਵੀ ਦਾਤਾ ਤੂੰ ਬੜਾ ਬੇਅੰਤ ਹੈ, ਤੂੰ ਬੜਾ ਵੱਡਾ ਹੈ, ਤੇਰੀ ਮਹਿਮਾ ਜਿਹੜੀ ਹੈ ਉਹਨੂੰ ਕਥਿਆ ਨਹੀਂ ਜਾ ਸਕਦਾ। ਫਿਰ ਸਤਿਗੁਰਾਂ ਆਖਿਆ, ਮੈਨੂੰ ਪਤਾ ਹੀ ਨਹੀਂ ਲੱਗਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਉਹ ਹੈ ਵੱਡਾ ਪਰਮੇਸ਼ਰ, ਉਹ ਹੈ ਹੱਕਾ। ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਕਬੀਰ ਵੀ ਵੱਡੇ ਨੂੰ ਕਹਿੰਦੇ ਨੇ ਵੀ ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਆਪ ਵੱਡਾ, ਤੇਰਾ ਦਰਬਾਰ ਵੱਡਾ ਹੈ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਜਿਹੜਾ ਕਦੇ ਸਮਾਪਤ ਨਹੀਂ ਹੋਣਾ। ਦੁਨੀਆ ਦੇ ਲੋਕ ਜੋ ਮਰਜ਼ੀ ਕਰਨ, ਗੁਰੂ ਦਾ, ਰੱਬ ਦਾ, ਅਕਾਲ ਦਾ ਤਖਤ ਸਦੀਵੀ ਹੈ, ਪਰ ਜਿਹੜਾ ਤਖਤ ਗੁਰੂ ਬਣਾਉਂਦਾ ਹੈ ਅਕਾਲ ਦੀ ਰਜ਼ਾ ਵਿੱਚ, ਉਹ ਵੀ ਨਹੀਂ ਢਹਿੰਦਾ। ਬੜੀਆਂ ਤਾਕਤਾਂ ਨੇ ਜ਼ੋਰ ਲਾਏ, ਅਕਾਲ ਤਖਤ ਸਾਡਾ ਜੋ ਸਤਿਗੁਰਾਂ ਸਾਨੂੰ ਸਾਡੀ ਝੋਲੀ 'ਚ ਪਾਇਆ ਛੇਵੇਂ ਪਾਤਸ਼ਾਹ ਨੇ। ਪਰ ਇੱਕ ਲਿਖਾਰੀ ਲਿਖਦਾ, ਨਹੀਂ, ਅਕਾਲ ਤਖਤ ਤੇਰੀ ਚੜ੍ਹਦੀ ਕਲਾ, ਤੈਨੂੰ ਮਾਰਨ ਵਾਲੇ ਮਰ ਗਏ, ਤੂੰ ਉੱਥੇ ਦਾ ਉੱਥੇ ਖੜ੍ਹਾ। ਕੋਈ ਨਹੀਂ ਉਹਨੂੰ ਮਿਟਾ ਸਕਿਆ, ਤੋਪਾਂ, ਟੈਂਕ, ਗੋਲੇ, ਉਹ ਉਸੇ ਤਰ੍ਹਾਂ ਬਰਕਰਾਰ ਹੈ, ਉਹਦੀ ਮਹਿਮਾ ਉਸੇ ਤਰ੍ਹਾਂ ਹੈ, ਉੱਥੇ ਉਸੇ ਤਰ੍ਹਾਂ ਲੋਕ ਮੱਥੇ ਟੇਕਦੇ ਨੇ, ਲੱਖਾਂ ਦਾ ਹਜੂਮ ਰੋਜ਼ਾਨਾ ਝੁਕਦਾ ਉੱਥੇ। ਔਰੰਗਜ਼ੇਬ ਗੁਰੂ ਨਾਲ ਟਕਰਾਉਂਦਾ ਹੈ ਤੇ ਉਹਦੀ ਮੜ੍ਹੀ ਤੇ ਦੀਵਾ ਜਗਾਉਣ ਵਾਸਤੇ ਜਾ ਕੇ ਪੁੱਛੋ, ਤੇਲ ਉਹ ਮੰਗਦੇ ਨੇ ਉਹਦੇ ਰੱਖੇ ਸੇਵਕ, ਤੇਲ ਨਹੀਂ ਚੜ੍ਹਦਾ ਉੱਥੇ। ਜਿਨ੍ਹਾਂ ਨੇ ਅਕਾਲ ਤਖਤ ਨਾਲ ਟਕਰਾਉਣ ਦੀ ਕੋਸ਼ਿਸ਼ ਕੀਤੀ ਜਾਂ ਅੱਜ ਕੋਈ ਟਕਰਾਉਣ ਦੀ ਕੋਸ਼ਿਸ਼ ਕਰੇ, ਉਹਨਾਂ ਦੀ ਦਸ਼ਾ ਇਹੀ ਹੋਵੇਗੀ। ਇਹ ਤੇ ਪੂਜਣ ਲਈ ਸਤਿਗੁਰਾਂ ਨੇ ਇਸ ਧਰਤੀ ਦੇ ਉੱਤੇ ਉਸ ਰੱਬ ਦਾ ਘਰ ਬਣਾਇਆ ਸੰਪੂਰਨ ਤੌਰ 'ਤੇ, ਜਿੱਥੇ ਹਰ ਸਮੇਂ ਤੁਹਾਨੂੰ ਗੁਰਬਾਣੀ ਦੀ ਆਵਾਜ਼ ਆਏਗੀ, ਹਰ ਸਮੇਂ ਨਾਮ ਜਪਿਆ ਜਾਂਦਾ ਜਿੱਥੇ। ਇੱਕੋ ਇੱਕ ਦੁਨੀਆ ਦਾ ਦਰਬਾਰ ਹੈ ਜਿੱਥੇ ਕਿਸੇ ਵੀ ਵਕਤ ਬਾਣੀ ਬੰਦ ਨਹੀਂ ਹੁੰਦੀ, ਭਾਵੇਂ ਉਹ ਨਿਰੰਤਰ ਚਾਲ 'ਚ ਕੀਰਤਨ ਹੋਵੇ, ਭਾਵੇਂ ਸੇਵਾ ਦਾ ਸਮਾਂ ਹੋਵੇ। ਸੇਵਾ ਸਮੇਂ ਵੀ ਉੱਥੇ ਬਾਣੀ ਦੀਆਂ ਧੁਨਾਂ ਗੂੰਜਦੀਆਂ ਨੇ, ਇਹਦੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ।
ਹੁਣ ਜਿਹਦੇ ਅੰਦਰ ਇਹੋ ਜਿਹੀ ਸਿੱਕ ਪੈਦਾ ਹੋ ਗਈ, ਪ੍ਰਗਟ ਹੋ ਗਈ, ਉਹ ਤੇ ਗੁਣ ਗਾਉਂਦਾ ਹੈ। ਭਾਈ ਜੇਠੇ ਦੇ ਸੰਬੰਧੀ ਆਏ ਤੀਜੇ ਪਾਤਸ਼ਾਹ ਕੋਲ ਲਾਹੌਰ ਦੀ ਧਰਤੀ ਤੋਂ, ਜਿਨ੍ਹਾਂ ਚਾਚਿਆਂ ਤਾਇਆਂ ਤੇ ਚਾਚੀਆਂ ਤਾਈਆਂ ਨੇ ਇਹ ਗੱਲ ਆਖੀ ਸੀ ਵੀ ਇਹ ਤੇ ਬਚਪਨ 'ਚ ਵਿੱਚ ਮਾਪੇ ਖਾ ਗਿਆ, ਕੋਈ ਨਾਂ ਨਾ ਲਿਓ, ਇਹਨੂੰ ਰੱਖਣਾ ਨਹੀਂ, ਨਾਨੀ ਨਾਲ ਤੋਰ ਦਿਓ ਇਹਨੂੰ। ਤੇ ਨੌਵੇਂ ਪਾਤਸ਼ਾਹ ਕਹਿੰਦੇ ਨੇ ਆ ਜਾਂਦੇ ਨੇ ਉਹ। ਜਦੋਂ ਕੋਲ ਧਨ ਆ ਜਾਏ ਨਾ, ਸ਼ੋਹਰਤ ਆ ਜਾਏ, ਜਿਹੜੇ ਕਦੇ ਨਹੀਂ ਸਨ ਮੱਥੇ ਲੱਗਦੇ ਉਹ ਵੀ ਆ ਜਾਂਦੇ ਨੇ। ਆ ਗਏ। ਬੜੀ ਮਹਿਮਾ ਹੋਈ ਭਾਈ ਜੇਠੇ ਦੀ ਵੀ ਜਵਾਈ ਬਣ ਗਿਆ ਸਤਿਗੁਰੂ ਅਮਰਦਾਸ ਸਾਹਿਬ ਜੀ ਦਾ। ਇਹ ਲੋਕ ਆਏ ਜੀ ਦਰਸ਼ਨ ਕਰਨ ਵਾਸਤੇ ਤੇ ਨਾਲ ਬਹਾਨਾ ਬਣਾਇਆ ਵੀ ਆਪਣੇ ਜੇਠੇ ਨੂੰ ਮਿਲਾਂਗੇ, ਉਹਦਾ ਉੱਥੇ ਬੜਾ ਅਦਬ ਹੈ, ਬੜਾ ਸਤਿਕਾਰ ਹੈ ਜੇਠੇ ਦਾ, ਉਹਦੀ ਤੇ ਬੜੀ ਮਹਿਮਾ ਹੋਵੇਗੀ। ਲੋਕ ਕਹਿੰਦੇ ਸਨ ਦਰਵਾਜ਼ੇ ਬੰਦ ਕਰ ਲਓ, ਜੇਠਾ ਆ ਗਿਆ ਹੈ, ਬਚਪਨ 'ਚ ਇਹਨੇ ਮਾਪੇ ਖਾਧੇ ਨੇ, ਮਾੜੇ ਭਾਗਾਂ ਵਾਲਾ ਹੈ। ਇਹ ਗੱਲ ਭਾਈ ਜੇਠੇ ਨੇ ਆਪਣੀ ਮਾਤਾ ਨੂੰ ਆਖੀ ਸੀ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ, ਨਾਨੀ ਮਾਂ ਨੂੰ, ਨਾਨੀ ਅੱਜ ਤੂੰ ਆਪਣੀ ਧੀ ਦੇ ਘਰ ਨੂੰ ਤਾਲਾ ਲਾਉਂਦਿਆਂ, ਸਾਡੇ ਘਰ ਨੂੰ ਤਾਲਾ ਲਾਉਂਦਿਆਂ ਰੋਦਨ ਕਰਨੀ ਏ। ਇੱਕ ਦਿਨ ਐਸਾ ਆਏਗਾ ਜਦੋਂ ਦੁਨੀਆ ਦੀ ਕੋਈ ਵੀ ਤਾਕਤ ਇਸ ਘਰ ਨੂੰ ਤਾਲਾ ਨਹੀਂ ਲਗਾ ਸਕੇਗੀ। ਹਰਿਮੰਦਰ ਸਾਹਿਬ ਨੂੰ ਵੀ ਤਾਲਾ ਨਹੀਂ ਲੱਗਦਾ ਜੀ, ਤੇ ਲਾਹੌਰ ਦੀ ਧਰਤੀ 'ਤੇ ਬਣੇ ਦਰਬਾਰ ਨੂੰ ਵੀ ਕਦੇ ਤਾਲਾ ਨਹੀਂ ਲੱਗਦਾ, ਜਿਹੜਾ ਉਹਨਾਂ ਦੇ ਜਨਮ ਸਥਾਨ 'ਤੇ ਬਣਿਆ। ਭਾਵੇਂ ਅੱਜ ਸਮਾਂ ਵੀ ਆਪਾਂ ਸਿੰਘ ਸਭਾਵਾਂ ਜਾਂ ਹੋਰ ਥਾਵਾਂ 'ਤੇ ਲਾ ਦਿੰਦੇ ਹਾਂ ਤਾਲੇ ਵੀ ਕੋਈ ਨਹੀਂ, ਪਰ ਗੁਰੂ ਘਰ ਨੂੰ ਤੇ ਲੱਗਣਾ ਹੀ ਨਹੀਂ ਚਾਹੀਦਾ। ਇੱਥੇ ਤੇ 24 ਘੰਟੇ ਖੁੱਲ੍ਹਾ ਚਾਹੀਦਾ ਦਰਬਾਰ, ਹਰ ਸਮੇਂ ਜਿਹੜਾ ਆਏ ਉਹ ਖੁੱਲ੍ਹੇ ਦਰਸ਼ਨ ਦਿਦਾਰੇ ਗੁਰੂ ਦੇ ਕਰ ਸਕੇ। ਇਹ ਆਏ ਭਾਈ ਜੇਠਾ ਜੀ ਅਜੇ ਗੁਰੂ ਨਹੀਂ ਬਣੇ, ਗੁਰੂ ਘਰ ਦੇ ਜਵਾਈ ਨੇ, ਸੇਵਾਦਾਰ ਹਨ। ਇਹਨਾਂ ਵੇਖਿਆ ਵੀ ਭਾਈ ਜੇਠਾ ਸਿਰ 'ਤੇ ਟੋਕਰੀ ਮਿੱਟੀ ਨਾਲ ਲਿਬੜੇ ਨੇ, ਮੌੜੀ ਸਾਹਿਬ ਦੀ ਸੇਵਾ ਕਰ ਰਹੇ ਹਨ। ਸੰਬੰਧੀਆਂ ਨੇ ਪੁੱਛਿਆ ਵੀ ਇੱਥੇ ਸਾਡਾ ਜੇਠਾ ਰਹਿੰਦਾ, ਤੀਜੇ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਸੇਵਕ ਨੇ ਆਖਿਆ ਉਹ ਸਾਹਮਣੇ ਟੋਕਰੀ ਢੋ ਰਹੇ ਨੇ। ਬਸ ਇਹ ਸੁਣਨ ਦੀ ਦੇਰ ਸੀ, ਇਹਨਾਂ ਨੇ ਗੁਰੂ ਪ੍ਰਤੀ ਉਲਾਂਭਿਆਂ ਦੀ ਝੜੀ ਲਾ ਦਿੱਤੀ। ਬੜਾ ਕੁਝ ਸਤਿਗੁਰੂ ਅਮਰਦਾਸ ਸਾਹਿਬ ਜੀ ਨੂੰ ਬੋਲੇ। ਅੱਜ ਤੇ ਨਹੀਂ ਰਿਵਾਜ, ਮੈਂ ਤੇ ਮੇਰੀ ਆਪਣੀ ਜਿੰਨੀ ਕੁ ਮੈਨੂੰ ਗੁਰੂ ਨੇ ਸੋਝੀ ਦਿੱਤੀ, ਮੱਤ ਦਿੱਤੀ, ਉਹਦੇ ਅਨੁਸਾਰ ਕਹਿੰਦਾ। ਗੁਰਬਾਣੀ ਕਹਿੰਦੀ ਵੀ ਅਸੀਂ ਓਨਾ ਕੁ ਬਿਆਨ ਕਰਨੇ ਆ ਜਿੰਨਾ ਕੁ ਗੁਰੂ ਕਰਾਉਂਦਾ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਤੇ ਉਹ ਕੁਝ ਮੈਂ ਕੁਝ ਦਿਨ ਪਹਿਲੋਂ ਫੋਨ ਵਿੱਚ ਵੇਖਿਆ, ਇੱਕ ਬੜਾ ਪੜ੍ਹਿਆ ਲਿਖਿਆ ਵਿਅਕਤੀ ਵਿਗਿਆਨੀ ਕਹਿੰਦਾ, ਉਹ ਕਹਿੰਦਾ ਵੀ ਕਦੇ ਵੀ ਬੈੱਡ 'ਤੇ ਬਹਿ ਕੇ ਖਾਣਾ ਨਾ ਖਾਓ, ਤੁਹਾਡੇ ਘਰ ਦਾ ਧਨ ਨਹੀਂ ਰਹੇਗਾ, ਤੁਹਾਡੇ ਘਰ ਦਾ ਕਲੇਸ਼ ਜਿਹੜਾ ਉਹ ਚਲਾ ਜਾਏਗਾ, ਤੁਹਾਡੇ ਘਰ ਦੁੱਖ ਜਿਹੜੇ ਨੇ ਉਹ ਚਲੇ ਜਾਣਗੇ। ਜੇ ਤੁਸੀਂ ਇੱਥੇ ਖਾਂਦੇ ਰਹੇ ਤੇ ਤੁਹਾਡੇ ਕੋਲ ਸਾਰੇ ਆਪਣੇ ਆਪ ਆ ਜਾਣਗੇ। ਉਹ ਕਹਿੰਦਾ ਬੈੱਡ ਕੇਵਲ ਆਰਾਮ ਵਾਸਤੇ ਹੁੰਦਾ ਹੈ। ਆਮ ਸ਼ਬਦ ਵਰਤਦੇ ਹਾਂ ਵੀ ਫਲਾਣਾ ਬੈੱਡ ਰੈਸਟ ਕਰ ਲਿਆ। ਪਹਿਲੀ ਗੱਲ ਤੇ ਬਿਮਾਰਾਂ ਵਾਸਤੇ ਸੀ, ਪਰ ਜੇ ਵਿਗਿਆਨਕ ਪੱਖ ਨਾਲ ਅਸੀਂ ਇਹਨਾਂ ਨੂੰ ਆਪਣੀ ਸਹੂਲਤ 'ਤੇ ਲਾ ਰਹੇ ਹਾਂ ਤੇ ਇਹਨੂੰ ਸਿਰਫ ਆਰਾਮ ਲਈ ਵਰਤੋ। ਕੁਰਸੀ 'ਤੇ ਬਹਿ ਕੇ ਡਾਈਨਿੰਗ ਟੇਬਲ 'ਤੇ ਖਾ ਸਕਦੇ ਹੋ, ਭੁੰਜੇ ਬਹਿ ਕੇ ਖਾ ਸਕਦੇ ਹੋ, ਪਰ ਆਂਹਦਾ ਉਹ ਵੀ ਅਸੀਂ ਤਾਂ ਉੱਥੇ ਹੀ ਖਾਧਾ, ਉੱਥੇ ਹੀ ਲੇਟ ਕੇ 2-3 ਘੰਟੇ ਸੁੱਤੇ ਰਹੇ ਤੇ ਬਿਮਾਰ ਹੀ ਹੋਣਾ, ਠੀਕ ਕਿਵੇਂ ਹੋਵੋਗੇ? ਪਹਿਲੇ ਲੋਕ ਨਹੀਂ ਸੀ ਇਸ ਤਰ੍ਹਾਂ ਕਰਦੇ। ਸਵੇਰੇ ਉੱਠਦਿਆਂ ਸਾਰ ਜੇ ਠੰਡ ਹੈ ਤੇ ਮੰਜੀਆਂ ਬਾਹਰ, ਨਹੀਂ ਤੇ ਬਾਹਰ ਸੁੱਤੇ ਗਰਮੀਆਂ 'ਚ ਤੇ ਮੰਜੀਆਂ ਸਵੇਰੇ ਅੰਦਰ, ਵੀ ਥੋੜ੍ਹਾ ਬਹੁਤਾ ਆਪਣੇ ਆਪ ਉਹਨਾਂ ਦੀ ਭੱਜ ਨੱਠ ਹੋ ਰਹੀ ਸੀ। ਅੱਜ ਅਸੀਂ ਉਹ ਛੱਡ ਦਿੱਤੀ ਹੈ। ਬੈੱਡ 'ਤੇ ਟੀ ਆ ਜਾਂਦੀ ਹੈ, ਉੱਥੇ ਪੀਤੀ, ਉੱਥੇ ਆਪਣਾ ਜੋ ਨੇਮ ਨਿਭਾਉਣਾ ਥੋੜ੍ਹਾ ਬਹੁਤਾ ਨਿਭਾਇਆ। ਅੱਗੇ ਕੀ ਸੀ, ਸਾਡੇ ਸਰੀਰ ਦੀ ਹਲਚਲ ਸੀ। ਸਵੇਰੇ ਉੱਠਦਿਆਂ ਸਾਰ ਸਾਨੂੰ ਭੱਜਣਾ ਪੈਂਦਾ ਸੀ ਆਪਣੀ ਕਿਰਿਆ ਵਾਸਤੇ, ਬਾਹਰ ਦੂਰ ਜਾਣਾ ਪੈਂਦਾ ਪਿੰਡ ਤੋਂ। ਅੱਜ ਤੇ ਅਸੀਂ ਬਾਹਰ ਨਹੀਂ ਜਾਂਦੇ, ਖਾਣਾ ਘਰ ਖਾਧਾ ਜਾਂਦਾ ਸੀ, ਕਿਰਿਆ ਲਈ ਬਾਹਰ ਜਾਂਦੇ ਸਾਂ। ਅੱਜ ਉੱਥੇ ਹੀ ਖਾ ਰਹੇ ਹਾਂ, ਉੱਥੇ ਹੀ ਕਿਰਿਆ ਕਰ ਰਹੇ ਹਾਂ ਸਾਰਾ ਕੁਝ, ਜਿਹਦੇ ਤੋਂ ਸਾਨੂੰ ਇੰਨੀ ਗਲਹਿਣਤਾ ਨਫ਼ਰਤ ਉਹ ਘਰਾਂ ਦੇ ਵਿੱਚ ਹੀ। ਫਿਰ ਉਹਨਾਂ ਕਮਰਿਆਂ ਵਿੱਚ ਬੈਠੇ ਖਾ ਰਹੇ ਹਾਂ, ਉਹਨਾਂ ਕਮਰਿਆਂ 'ਚ ਕਿਰਿਆ ਸਥਾਨ, ਬਾਥਰੂਮ ਨੇ ਸਾਡੇ, ਸਾਰਾ ਕੁਝ ਵਿੱਚ ਹੀ ਬਣਿਆ ਹੋਇਆ। ਵੀ ਸਰੀਰ ਦੀ ਹਲਚਲ ਜਿਹੜੀ ਬੰਦ ਕਰ ਲਈ ਅਸੀਂ ਬਿਲਕੁਲ ਵੀ। ਉਹਨਾਂ ਸਮਿਆਂ 'ਚ ਬੈੱਡ ਜਿਹੜੇ ਨੇ ਨਹੀਂ ਸਨ, ਮੰਜੀਆਂ ਲਾਣੀਆਂ ਦੇ ਉੱਤੇ ਚਾਦਰ ਵਿਛਾ ਕੇ, ਤਲਾਈ ਵਿਛਾ ਕੇ ਫਿਰ ਜਵਾਈ ਨੂੰ ਬਿਠਾਇਆ ਜਾਂਦਾ ਸੀ ਵੀ ਇਹ ਜਵਾਈ ਆਇਆ ਹੈ, ਅਤੇ ਪੂਰਾ ਪਿੰਡ ਅਦਬ ਕਰਦਾ ਸੀ ਵੀ ਇਹ ਸਾਡੇ ਪਿੰਡ ਦਾ ਜਵਾਈ। ਅੱਜ ਕੱਲ੍ਹ ਤਾਂ ਪਤਾ ਨਹੀਂ ਹੁੰਦਾ। ਹੁਣ ਸਤਿਗੁਰਾਂ ਨੂੰ ਕਹਿਣ ਲੱਗੇ ਲਾਹੌਰ ਦੇ ਵਾਸੀ ਵੀ ਇਹ ਤੇ ਲਾਣੀ ਮੰਜੀ 'ਤੇ ਨਹੀਂ ਬਿਠਾਈਦਾ, ਤੁਸੀਂ ਉਹਦੇ ਤੋਂ ਵੀ ਇਹਨੇ ਦਿਹਾੜੀ ਕਰਨੀ ਹੁੰਦੀ। ਦਿਹਾੜੀ ਸ਼ਬਦ ਵਰਤਿਆ ਜੀ ਉਹਨਾਂ ਨੇ, ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਦਿਹਾੜੀ ਵਰਤਿਆ ਉਹਨਾਂ ਵੀ ਮਜ਼ਦੂਰੀ ਤੇ ਉੱਥੇ ਵੀ ਕਰ ਸਕਦੇ, ਲਾਹੌਰ 'ਚ ਮਜ਼ਦੂਰੀ ਨਹੀਂ ਸੀ ਇਹਦੇ ਕੋਲ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰ ਸਕਦਾ ਸੀ, ਤੁਸੀਂ ਜਵਾਈ ਬਣਾ ਕੇ ਕੰਮ ਕਰਵਾ ਰਹੇ ਹੋ। ਭਾਈ ਜੇਠੇ ਨੂੰ ਜਾ ਕੇ ਕਿਸੇ ਸਿੱਖ ਨੇ ਦੱਸਿਆ, ਸਤਿਗੁਰਾਂ ਦੇ ਆ ਕੇ ਜੇਠੇ ਨੇ ਚਰਨ ਫੜ ਲਏ, ਨੇਤਰਾਂ ਚੋਂ ਨੀਰ ਵਗਿਆ, ਸਤਿਗੁਰਾਂ ਦੇ ਚਰਨ ਆਪਣੇ ਜਲ ਨਾਲ ਧੋ ਦਿੱਤੇ ਤੇ ਆਖਿਆ, ਦਾਤਾ ਇਹਨਾਂ ਨੂੰ ਕੁਝ ਨਾ ਆਖਿਓ, ਇਹਨਾਂ ਨੂੰ ਨਹੀਂ ਪਤਾ।
ਜਦੋਂ ਤਖਤ ਤੇ ਬੈਠੇ ਉਦੋਂ ਉਹਨਾਂ ਫਿਰ ਇਹ ਸ਼ਬਦ ਉਚਾਰਨ ਕੀਤਾ। ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਆਖਿਆ ਸੀ, ਜੇਠਾ ਅਸੀਂ ਜਾਣਦੇ ਹਾਂ ਇਹਨਾਂ ਦੀ ਮੱਤ, ਸਾਨੂੰ ਪਤਾ ਹੈ, ਕਿਉਂਕਿ ਭਾਈ ਜੇਠੇ ਦਾ ਪਰਿਵਾਰ ਜਿਹੜਾ ਹੈ ਇਹਨਾਂ ਦਾ ਬੜਾ ਵੱਡਾ ਕਾਰੋਬਾਰ ਸੀ। ਇਹਨਾਂ ਦੇ ਪਿਤਾ ਹਰਦਾਸ ਦਾ ਵੀ ਬੜਾ ਵੱਡਾ ਕਾਰੋਬਾਰ ਸੀ। ਸਮੇਂ ਦਾ ਗੇੜ ਜਿਹੜਾ ਜ਼ਿੰਦਗੀ 'ਚ ਬੜੀ ਵੱਡੀ ਤਬਦੀਲੀ। ਇਸੇ ਕਰਕੇ ਸਿਆਣੇ ਕਹਿੰਦੇ ਨੇ ਵੀ ਕਿਸੇ ਨੂੰ ਸਤਾਉਣਾ ਨਹੀਂ ਚਾਹੀਦਾ, ਪਤਾ ਨਹੀਂ ਕਿਹੜੇ ਵੇਲੇ ਪਾਸਾ ਪੁੱਠਾ ਹੋ ਜਾਏ ਤੇ ਆਪਾਂ ਬੜੇ ਅਮੀਰ ਹੋਈਏ, ਗੁਰੂ ਛਿੰਨ 'ਚ ਗਰੀਬ ਕਰ ਸਕਦਾ ਹੈ। ਨਜ਼ਰੋਂ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਜੇ ਉਹਦੀ ਚੰਗੀ ਨਜ਼ਰ ਨਾਲ ਅੱਲਾ ਖੁਸ਼ੀਆਂ ਪਾਤਸ਼ਾਹੀਆਂ ਨੇ ਤੇ ਮਾੜੀ ਨਜ਼ਰ ਦੇ ਨਾਲ ਉਹ ਬੜਾ ਕੁਝ ਕਰ ਸਕਦਾ। ਜਦੋਂ ਅਸੀਂ ਉਹਦੀ ਨਿਗਾਹ 'ਚੋਂ ਡਿੱਗ ਗਏ, ਗਿਰ ਗਏ। ਗਰੀਬ ਕੋ ਮਤ ਸਤਾਓ ਉਹ ਰੋਵੇਗਾ, ਉਸ ਕੇ ਮਾਲਕ ਕੋ ਖਬਰ ਹੋਈ ਤੋ ਜੜ ਸੇ ਖੋਦੇਗਾ, ਜੜ੍ਹਾਂ ਪੁੱਟ ਕੇ ਰੱਖ ਦੇਗਾ ਰੱਬ। ਜੋਤ ਤੇ ਉਹਦੇ ਵਿੱਚ ਵੀ ਰੱਬ ਦੀ ਹੈ ਨਾ, ਜਿਹਨੂੰ ਤੂੰ ਸਤਾ ਰਿਹਾ, ਜਿਹਨੂੰ ਤੂੰ ਤਪਾ ਰਿਹਾ। ਦੂਜੇ ਨੂੰ ਤਪਾਉਣ ਤੋਂ ਪਹਿਲੋਂ ਲੱਖਾਂ ਵਾਰੀ ਸੋਚੀ ਵੀ ਮੇਰੀ ਆਪਣੀ ਜ਼ਿੰਦਗੀ ਕੀ ਹੈ। ਜੇਠੇ ਨੇ ਚਰਨ ਧੋਤੇ ਆਪਣੇ ਨੇਤਰਾਂ ਦੇ ਹੰਝੂਆਂ ਨਾਲ ਸਤਿਗੁਰਾਂ ਦੇ ਤੇ ਮਾਫੀ ਮੰਗੀ ਵੀ ਇਹਨਾਂ ਵੱਲੋਂ ਮੈਂ ਮਾਫੀ ਮੰਗਣਾ। ਉਹਨਾਂ ਨੂੰ ਸ਼ਾਂਤ ਕਰਾਇਆ ਵੀ ਇਹ ਮਜ਼ਦੂਰੀ ਨਹੀਂ, ਇਹ ਦਿਹਾੜੀ ਨਹੀਂ, ਇਹ ਤੇ ਬੜੇ ਵੱਡੇ ਭਾਗਾਂ ਨਾਲ ਮਿਲੀ ਮੈਨੂੰ ਸੇਵਾ, ਵੱਡਾ ਭਾਗ। ਭੇਟੇ ਗੁਰਦੇਵਾ ਕੋਟ ਅਪਰਾਧ ਮਿਟੇ ਹਰ ਸੇਵਾ। ਤੇ ਜਦੋਂ ਤਖਤ ਤੇ ਬੈਠੇ ਉਦੋਂ ਗਾਇਆ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਜੇ ਕੋਈ ਮਨੁੱਖ ਉਸ ਭਗਤ ਦੀ ਨਿੰਦਿਆ ਵੀ ਕਰਦਾ ਹੈ ਤੇ ਉਹ ਭਗਤ ਆਪਣਾ ਭਗਤੀ ਕਰਨ ਵਾਲਾ ਸੁਭਾਅ ਜਿਹੜਾ ਉਹ ਤਿਆਗਦਾ ਨਹੀਂ। ਕਿਉਂ? ਕਿਉਂਕਿ ਜਿਹੜੇ ਇਹ ਮੇਰੇ ਖਿਲਾਫ ਬੋਲ ਰਹੇ ਨੇ, ਜਿਹੜੇ ਮੈਨੂੰ ਮਾੜਾ ਕਹਿੰਦੇ ਨੇ, ਭਾਈ ਜੇਠਾ ਜੀ ਮਨ ਵਿੱਚ ਸੋਚਦੇ ਨੇ ਕਿ ਇਹਨਾਂ ਅੰਦਰ ਵੀ ਤੇ ਗੁਰੂ ਬੈਠਾ ਹੈ, ਉਹ ਬੁਲਾ ਰਿਹਾ ਹੈ। ਜਿਉ ਬੁਲਾਵੋ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਫਿਰ ਅਸੀਂ ਉਲਾਂਭਾ ਕਿਉਂ ਦਈਏ ਜੇ ਅਸੀਂ ਪੜ੍ਹ ਲਿਆ ਵੀ ਰਮਤਾ ਤੇ ਇੱਥੋਂ ਹੋਈ ਨਾ ਜੀ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਰਜਾ ਵਿੱਚ ਰਹਿਣਾ। ਤੇ ਗੁਰੂ ਕਹਿੰਦਾ ਪਹਿਲੀ ਪੌੜੀ 'ਚ ਕਹਿ ਦਿੱਤਾ ਵੀ ਸਾਰੇ ਮੇਰੀ ਰਜਾ 'ਚ ਨੇ, ਤੈਨੂੰ ਭੁਲੇਖਾ ਨਾ ਲੱਗੇ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹਿ ਨਾ ਕੋਏ। ਮਾੜਾ ਬੋਲਣ ਵਾਲਾ, ਮਾੜਾ ਕਰਨ ਵਾਲਾ, ਇਹਦੇ ਤੋਂ ਵੀ ਗੁਰੂ ਕਰਾ ਰਿਹਾ। ਆਪਣੀ ਮਰਜ਼ੀ ਨਾਲ ਅਸੀਂ ਕੁਝ ਨਹੀਂ ਕਰ ਸਕਦੇ। ਭਾਈ ਜੇਠੇ ਨੇ ਹੀ ਸਤਿਗੁਰੂ ਰਾਮਦਾਸ ਸਾਹਿਬ ਜੀ ਬਣ ਕੇ ਗਾਇਆ, ਆਪਣਾ ਕੀਤਾ ਕਛੂ ਨਾ ਹੋਵੈ ਸੋ ਕੀਚੈ ਜੇ ਕਰ ਸਕੀਐ। ਸਾਡਾ ਕੀਤਾ ਕੁਝ ਨਹੀਂ ਹੋਣਾ।
ਇੱਥੇ ਸਤਿਗੁਰੂ ਕਹਿ ਰਹੇ ਨੇ ਆਪ ਤਖਤ ਤੇ ਬਹਿ ਕੇ ਫਿਰ ਕਹਿੰਦੇ ਨੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਭਗਤ ਤਾਂ ਆਪਣੀ ਨਿੰਦਾ ਸੁਣ ਕੇ ਵੀ ਸੁਭਾਅ ਨਹੀਂ ਛੱਡਦਾ, ਕਿਉਂਕਿ ਉਹ ਜਾਣਦਾ ਹੈ ਜੋ ਕੁਝ ਕਰ ਰਿਹਾ ਮਾਲਕ ਪ੍ਰਭੂ ਆਪ ਹੀ ਜੀਵਾਂ ਵਿੱਚ ਬੈਠ ਕੇ ਕਰ ਰਿਹਾ, ਬੈਠਾ ਹੋਇਆ ਨਾ ਸਾਡੇ ਸਾਰਿਆਂ ਵਿੱਚ। ਅਸੀਂ ਆਖਿਆ ਵੀ ਸਾਰਿਆਂ 'ਚ ਰਮਿਆ, ਉਹ ਆਪ ਹੀ ਹਰੇਕ ਕਾਰ ਸਾਰਿਆਂ ਤੋਂ ਕਰਾਉਂਦਾ ਹੈ, ਕਿਉਂਕਿ ਚੰਗੀ ਤੇ ਮੰਦੀ ਬੁੱਧੀ ਉਹਨੇ ਦਿੱਤੀ ਸੰਸਾਰ ਦੇ ਜੀਵਾਂ ਨੂੰ, ਲੋਕਾਂ ਨੂੰ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਮਾਲਕ ਪ੍ਰਭੂ ਆਪ ਹੀ ਹਰੇਕ ਜੀਵ ਨੂੰ ਮਤ ਦਿੰਦਾ ਹੈ, ਆਪ ਹੀ ਹਰੇਕ ਜੀਵ ਵਿੱਚ ਬੈਠਾ ਉਹ ਬੋਲ ਰਿਹਾ ਹੈ, ਆਪ ਹੀ ਹਰੇਕ ਜੀਵ ਨੂੰ ਬੋਲਣ ਦੀ ਪ੍ਰੇਰਣਾ ਕਰਦਾ ਹੈ। ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਫਿਰ ਸਾਹਿਬ ਆਖਿਆ ਭਗਤ ਨੂੰ ਇਸ ਗੱਲ ਦਾ ਗਿਆਨ ਹੈ, ਪ੍ਰਮਾਤਮਾ ਨੇ ਆਪ ਆਪਣੇ ਆਪ ਤੋਂ ਪੰਜ ਤੱਤਾਂ ਦਾ ਜਗਤ ਖਿਲਾਰਾ ਜਿਹੜਾ ਹੈ ਖਿਲਾਰਿਆ ਹੋਇਆ ਹੈ। ਉਹਨੇ ਖੁਦ ਬਣਾਇਆ ਇਹ ਸੰਸਾਰ ਹੀ, ਆਪ ਇਹਨਾਂ ਪੰਜੇ ਤੱਤਾਂ ਦੇ ਵਿੱਚ ਪੰਜੇ ਵਿਸ਼ ਜਿਹੜੇ ਨੇ ਉਹਨੇ ਭਰੇ ਹੋਏ ਹਨ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਕਾ ਝਗਰ ਚੁਕਾਵੈ। ਹੇ ਨਾਨਕ ਆਖ, ਪ੍ਰਮਾਤਮਾ ਆਪ ਹੀ ਆਪਣੇ ਸੇਵਕ ਨੂੰ ਮਿਲਾਉਂਦਾ ਹੈ ਤੇ ਆਪ ਹੀ ਉਹਦੇ ਅੰਦਰੋਂ ਹਰੇਕ ਕਿਸਮ ਦੀ ਖਿੱਚੋਤਾਣ ਜਿਹੜੀ ਹੈ ਉਹਨੂੰ ਖਤਮ ਕਰ ਦਿੰਦਾ ਹੈ, ਮੁਕਾ ਦਿੰਦਾ ਹੈ। ਇਹ ਰੱਬ ਦੇ ਅੰਦਰ ਸਮਰੱਥ ਹੈ ਜੀ। ਪੰਜ ਧਾਤੂ ਨੇ ਜਲ ਵਿੱਚ ਇਹ ਪੰਜ ਵਿਸ਼ੇ ਪਾਏ ਨੇ, ਜਲ ਵਿੱਚ ਰਸ ਦਾ ਵਿਸ਼ਾ ਪਾਇਆ ਉਹਨੇ। ਮਾਫ਼ ਕਰਨਾ, ਪੰਜ ਤੱਤ ਜਿਹੜੇ ਨੇ ਜਲ, ਅਗਨੀ, ਪ੍ਰਿਥਵੀ ਤੇ ਵਾਯੂ, ਆਕਾਸ਼, ਇਹ ਪੰਜ ਹਨ ਜਿਨ੍ਹਾਂ ਤੋਂ ਸੰਸਾਰ ਦਾ ਖਿਲਾਰਾ ਹੈ। ਪੰਜ ਵਿਸ਼ਿਆਂ ਦਾ ਨਾਂ ਸਤਿਗੁਰਾਂ ਲਿਆ ਇੱਥੇ। ਹਰ ਆਪੇ ਪੰਚ ਤੱਤ ਵਿਸਥਾਰਾ ਵਿੱਚ ਧਾਤੂ ਧਾਤ ਵਿਸ਼ੇ ਪੰਚ ਆਪ ਆਵੈ। ਉਹ ਵਿਸ਼ੇ ਕਿਹੜੇ ਨੇ ਜੀ? ਜਲ ਵਿੱਚ ਹੈ ਰਸ, ਅਗਨੀ ਵਿੱਚ ਉਹਨੇ ਰੂਪ, ਜਿਹੜਾ ਸਾਨੂੰ ਰੂਪ ਮਿਲਦਾ ਅੱਗ ਤੋਂ ਮਿਲਦਾ ਗੁਰਬਾਣੀ ਅਨੁਸਾਰ, ਵਿਗਿਆਨ ਅਨੁਸਾਰ। ਪ੍ਰਿਥਵੀ ਵਿੱਚ ਉਹਨੇ ਗੰਧ ਪਾਈ ਤੇ ਵਾਯੂ ਵਿੱਚ ਸਪਰਸ਼ ਹੈ, ਹਵਾ ਵਿੱਚ। ਇਹ ਵਿਸ਼ੇ ਕਈ ਇਹਨਾਂ ਨੂੰ ਗੁਣ ਵੀ ਕਹਿੰਦੇ ਹਨ। ਆਕਾਸ਼ ਵਿੱਚ ਸ਼ਬਦ ਹੈ। ਇਹਨਾਂ ਪੰਜਾਂ ਦੇ ਨਾਲ ਸਾਡਾ ਸੰਬੰਧ ਹੈ ਤੇ ਜਦੋਂ ਤਨ ਮੁੱਕਦਾ ਇਹ ਪੰਜੇ ਆਪਸ ਵਿੱਚ ਸਮਾ ਜਾਂਦੇ ਨੇ। ਅਗਨੀ ਦਾ ਸਰੂਪ ਅਗਨੀ ਵਿੱਚ ਚਲਾ ਜਾਂਦਾ, ਜਲ ਦਾ ਜਲ ਵਿੱਚ, ਪ੍ਰਿਥਵੀ ਦਾ ਪ੍ਰਿਥਵੀ ਵਿੱਚ, ਹਵਾ ਦਾ ਹਵਾ ਵਿੱਚ ਤੇ ਆਵਾਜ਼ ਜਿਹੜੀ ਹੈ ਆਕਾਸ਼ ਦਾ ਆਕਾਸ਼ ਵਿੱਚ ਤੱਤ ਚਲਾ ਜਾਂਦਾ ਹੈ। ਸਤਿਗੁਰਾਂ ਆਖਿਆ ਸਾਰਾ ਕੁਝ ਕਰਨ ਕਰਾਉਣ ਵਾਲਾ ਉਹ ਪਰਮੇਸ਼ਰ ਹੈ ਤੇ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ, ਸਾਰਿਆਂ ਦੇ ਵਿੱਚ ਬੈਠਾ ਹੈ। ਤਾਂ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਚਰਨੀ ਡਿੱਗ ਕੇ ਆਖਿਆ ਸੀ, ਸਤਿਗੁਰੂ ਅਮਰਦਾਸ ਇਹਨਾਂ ਨੂੰ ਨਹੀਂ ਪਤਾ।
ਜਦੋਂ ਤਖਤ ਤੇ ਬਹਿ ਗਏ ਭਾਈ ਜੇਠਾ, ਫਿਰ ਉਹਨਾਂ ਨੂੰ ਸਮਝ ਆਈ। ਫਿਰ ਉਦੋਂ ਵੀ ਲਾਈਨਾਂ ਲੱਗਦੀਆਂ ਸਨ ਦਰਸ਼ਨ ਕਰਨ ਲਈ, ਅੱਜ ਤੇ ਬੜੀਆਂ ਜ਼ਿਆਦਾ ਲੱਗਦੀਆਂ ਨੇ, ਕਈ ਕਈ ਘੰਟੇ ਲੱਗ ਜਾਂਦੇ ਨੇ, ਤਰਲੇ ਕੱਢਦਾ ਸਿੱਖ। ਤੇ ਕਈ ਅਭਾਗੀ ਹੁੰਦੇ ਨੇ ਮੇਰੇ ਵਰਗੇ, ਦਰਸ਼ਨ ਹੀ ਨਹੀਂ ਹੁੰਦੇ, ਵਾਪਸ ਜਾਣਾ ਪੈਂਦਾ, ਟਾਈਮ ਹੋ ਜਾਂਦਾ ਟ੍ਰੇਨ ਦਾ। ਮੈਂ ਦੋ ਤਿੰਨ ਵਾਰੀ ਤੇ ਆ ਮਿਲਿਆ ਕੁਝ ਬੰਦਿਆਂ ਨੂੰ ਉੱਥੇ ਲਾਈਨ ਵਿੱਚ ਲੱਗਿਆ, ਉਹਨਾਂ ਆਖਿਆ ਵੀ ਨਹੀਂ, ਸਮਾਂ ਹੋ ਗਿਆ, ਸਾਡੀ ਗੱਡੀ ਛੁੱਟ ਜਾਣੀ, ਨਹੀਂ ਹੋਏ ਦਰਸ਼ਨ। ਸਤਿਗੁਰਾਂ ਆਖਿਆ ਸੀ, ਨਾਨੀ ਮਾਂ, ਮੇਰੇ ਮਾਲਕ ਨੇ ਮੈਨੂੰ ਸਰੀਰ ਦਿੱਤਾ ਹੈ, ਸਰੀਰ ਦੇ ਕੇ ਉਹਨੇ ਆਪਣੀ ਖਿੱਚ ਮੇਰੇ ਅੰਦਰ ਪਾਈ ਹੈ। ਮੈਂ ਇੰਨਾ ਚਿੰਤਨ ਕਰਾਂਗਾ, ਇੰਨੀ ਅਰਾਧਨਾ ਕਰਾਂਗਾ ਵੀ ਜਿਹੜਾ ਜੇਠਾ ਕਿਸੇ ਕਰਕੇ ਅੱਜ ਇੱਕ ਦਿਨ ਭੁੱਖਾ ਸੌਂਦਾ ਹੈ, ਇੱਕ ਦਿਨ ਇੰਨੇ ਲੋਕ ਤ੍ਰਿਪਤ ਹੋਣਗੇ ਕਿ ਉਹ ਦੁਨੀਆ ਦੇ ਅਨੰਤ ਲੋਕਾਂ ਦੀ ਰੋਜ਼ਾਨਾ ਭੁੱਖ ਮਿਟਾਏਗਾ। ਅੱਜ 24 ਘੰਟੇ ਦੋ ਤਰ੍ਹਾਂ ਦੇ ਲੰਗਰ ਨੇ ਜੀ ਉੱਥੇ, ਆਤਮਿਕ ਖੁਰਾਕ ਵੀ ਦਿੰਦਾ ਭਾਈ ਜੇਠਾ ਸਤਿਗੁਰੂ ਰਾਮਦਾਸ ਸਾਹਿਬ ਜੀ ਦੇ ਰੂਪ ਵਿੱਚ, ਤੇ ਸੰਸਾਰ ਦੇ ਜੀਵਾਂ ਦੇ ਸਰੀਰ ਦੀ ਖੁਰਾਕ, ਪੇਟ ਦੀ ਭੁੱਖ ਨੂੰ ਵੀ ਮਿਟਾਉਂਦਾ 24 ਘੰਟੇ। ਜਦੋਂ ਮਰਜ਼ੀ ਜਾਓ ਤੁਸੀਂ, ਭੀੜ ਹੋਵੇਗੀ ਲੰਗਰ ਵਿੱਚ ਵੀ ਤੇ ਉਹਨਾਂ ਦੇ ਦਰਬਾਰ ਵਿੱਚ ਵੀ। ਸਤਿਗੁਰਾਂ ਆਖਿਆ ਇਹ ਮਾਣ ਮਿਲਦਾ ਹੈ ਸੇਵਾ ਤੇ ਸਿਮਰਨ ਕਰਕੇ। ਇਸ ਕਰਕੇ ਹਰ ਪਲ ਹਰ ਸਮੇਂ ਸਵਾਸ ਸਵਾਸ ਦਾ ਚਿੰਤਨ ਕਰਨਾ ਚਾਹੀਦਾ ਹੈ। ਇਹ ਸਾਨੂੰ ਬੜੇ ਸੁੱਖ ਦਿੰਦਾ ਹੈ, ਸਦੀਵੀ ਸੁੱਖ ਦਿੰਦਾ ਹੈ। ਜਿਨ੍ਹਾਂ ਸੁੱਖਾਂ ਦੀ ਭਾਲ ਵਿੱਚ ਅਸੀਂ 24 ਘੰਟੇ ਕੰਮ ਕਰਨੇ ਆ, ਜੇ ਕੁਝ ਸਮਾਂ ਆਪਣੇ ਗੁਰੂ ਲਈ ਕੱਢਣਾ ਸ਼ੁਰੂ ਕਰ ਦਈਏ ਤੇ ਉਹਨਾਂ ਕੰਮਾਂ ਵਿੱਚ ਖਲੋ ਕੇ ਗੁਰੂ ਸਾਡੇ ਕਾਰਜ ਆਪ ਸਵਾਰਦਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ।